ਭੇਟ ਕੀਤੀ ਹੈ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅੱਜ ਠੰਡ ਬਹੁਤ ਜ਼ਿਆਦਾ ਆ, ਪਰ ਅਸੀਂ ਫਿਰ ਵੀ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਸਭ ਦੇ ਸਭ ਨੇੜੇ ਦੂਰਿਓਂ ਇਕੱਠੇ ਹੋਏ ਹਾਂ ਔਰ ਇੱਕ ਸਾਡਾ ਪ੍ਰੇਮ ਹੈ ਪਰਮੇਸ਼ਵਰ ਦੇ ਨਾਲ, ਜੋ ਕਿ ਅਸੀਂ ਇਸ ਜਗ੍ਹਾ ਤੇ ਆਏ ਹਾਂ ਔਰ ਪਰਮੇਸ਼ਵਰ ਦੇ ਨਾਮ ਨੂੰ ਪ੍ਰੇਮ ਦੇ ਰਹੇ ਹਾਂ, ਪ੍ਰੇਮ ਦਿਖਾ ਰਹੇ ਹਾਂ ਕਿ ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਹਾਂ। ਔਰ ਜਿੱਦਾਂ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ, ਆਪਣੇ ਇਕਲੌਤੇ ਨੂੰ ਭੇਜਿਆ, ਉੱਦਾਂ ਅਸੀਂ ਵੀ ਪਰਮੇਸ਼ਵਰ ਨੂੰ ਪ੍ਰੇਮ ਕਰਦੇ ਹਾਂ। Hallelujah, hallelujah. ਤੋ ਅਸੀਂ ਬਾਈਬਲ ਦੇ ਵਿੱਚ ਲੂਕਾ ਦੀ ਇੰਜੀਲ 17 ਅਧਿਆਏ ਉਸ ਦਾ 32 ਵਚਨ ਦੇਖਾਂਗੇ।
ਲੂਤ ਦੀ ਤੀਵੀਂ ਨੂੰ ਚੇਤੇ ਰੱਖੋ।
ਹਾਂ, ਲੂਤ ਦੀ ਪਤਨੀ ਨੂੰ ਕੀ ਰੱਖੋ? ਚੇਤੇ ਰੱਖੋ। ਸਭ ਬੋਲੋ ਹਾਲੇਲੂਇਆ। ਲੂਤ ਦੀ ਪਤਨੀ ਨੂੰ ਬੋਲੋ, ਲੂਤ ਦੀ ਪਤਨੀ ਨੂੰ
ਚੇਤੇ ਰੱਖੋ।
ਲੂਤ ਦੀ ਪਤਨੀ ਨੂੰ ਕਿਉਂ ਚੇਤੇ ਰੱਖਣਾ ਹੈ? ਉਤਪਤ ਦੀ ਕਿਤਾਬ 19 ਅਧਿਆਏ ਉਸ ਦਾ 17 ਵਚਨ ਤੋਂ ਲੈ ਕੇ ਅਸੀਂ ਪੜਾਂਗੇ।
ਤਾਂ ਇਉਂ ਹੋਇਆ,
ਐਦਾਂ ਹੋਇਆ,
ਜਦ ਉਹ ਉਹਨਾਂ ਨੂੰ ਬਾਹਰ ਲੈ ਆਏ ਤਾਂ ਉਸ ਨੇ ਆਖਿਆ, ਆਪਣੀ ਜਾਨ ਲੈ ਕੇ ਭੱਜ ਜਾ, ਆਪਣੇ ਪਿੱਛੇ ਨਾ ਵੇਖੀਂ, ਔਰ ਸਾਰੇ ਦੂਨ ਵਿੱਚ ਕਿਤੇ ਨਾ ਠਹਿਰੀਂ।
ਹਾਂ, ਹਾਂਜੀ, ਹਾਂ, ਹਾਂ, ਹਾਂਜੀ, ਹਾਂ, ਹਾਂਜੀ,
ਪਹਾੜ ਨੂੰ ਭੱਜ ਜਾ, ਅਜਿਹਾ ਨਾ ਹੋਵੇ ਕਿ ਤੂੰ ਭਸਮ ਹੋ ਜਾਵੇਂ। ਪਰ ਲੂਤ ਨੇ ਉਹਨਾਂ ਨੂੰ ਆਖਿਆ, ਹੇ ਮੇਰੇ ਪ੍ਰਭੂ, ਅਜਿਹਾ ਨਾ ਕਰਨਾ।
ਹਾਂਜੀ, ਹਾਂ,
ਵੇਖੋ, ਤੁਹਾਡੇ ਦਾਸ ਉੱਤੇ ਤੁਹਾਡੀ ਕਿਰਪਾ ਦੀ ਨਿਗਾਹ ਹੋਈ ਔਰ ਤੁਸਾਂ ਆਪਣੀ ਦਇਆ ਨੂੰ ਜੋ ਮੇਰੀ ਜਾਨ ਨੂੰ ਜਿਉਂਦਾ ਰੱਖਣ ਲਈ ਮੇਰੇ ਉੱਤੇ ਕੀਤੀ ਵਧਾਇਆ ਹੈ।
ਹਾਂਜੀ, ਹਾਂਜੀ, ਹਾਂ, ਹਾਂਜੀ, ਹਾਂ, ਹਾਂਜੀ,
ਪਰ ਮੈਂ ਪਹਾੜ ਤੱਕ ਨਹੀਂ ਭੱਜ ਸਕਦਾ, ਮਤੇ ਮੇਰੇ ਉੱਤੇ ਕੋਈ ਬੁਰਿਆਈ ਆ ਪਵੇ, ਔਰ ਮੈਂ ਮਰ ਜਾਵਾਂ।
ਹਾਂਜੀ, ਹਾਂ,
ਵੇਖੋ ਨਾ, ਇਹ ਨਗਰ ਭੱਜਣ ਲਈ ਨੇੜੇ ਹੈ ਔਰ ਇਹ ਨਿੱਕਾ ਜਿਹਾ ਵੀ ਹੈ, ਮੈਨੂੰ ਉੱਥੇ ਭੱਜ ਜਾਣ ਦਿਓ।
ਹਾਂਜੀ, ਹਾਂ,
ਕੀ ਉਹ ਨਿੱਕਾ ਨਹੀਂ ਹੈ? ਸੋ ਮੇਰੀ ਜਾਨ ਜਿਉਂਦੀ ਰਹੂ।
ਹਾਂ, ਆਖਿਆ, ਹਾਂ,
ਤਾਂ ਉਸ ਨੇ ਉਹਨੂੰ ਆਖਿਆ, ਵੇਖ, ਮੈਂ ਤੈਨੂੰ ਇਸ ਗੱਲ ਵਿੱਚ ਵੀ ਮੰਨ ਲਿਆ ਹੈ, ਮੈਂ ਇਸ ਨਗਰ ਨੂੰ ਜਿਹਦੇ ਲਈ ਤੂੰ ਗੱਲ ਕੀਤੀ ਨਹੀਂ ਜਾਵਾਂਗਾ।
ਹਾਂ, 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 ਹਾਂ।
ਛੇਤੀ ਕਰ, ਉੱਥੇ ਨੂੰ ਭੱਜ, ਕਿਉਂਕਿ ਮੈਂ ਕੁਝ ਨਹੀਂ ਕਰ ਸਕਦਾ, ਹਾਂ, ਜਦ ਤੱਕ ਤੂੰ ਉੱਥੇ ਨਾ ਜਾਵੇਂ।
ਹਾਂਜੀ।
ਇਸ ਲਈ ਉਸ ਨਗਰ ਦਾ ਨਾਉਂ ਸੋਆਰ ਰੱਖਿਆ ਗਿਆ। ਹਾਂ। ਸੂਰਜ ਧਰਤੀ ਤੇ ਚੜ੍ਹਿਆ ਹੀ ਸੀ ਕਿ ਲੂਤ, ਹਾਂ, ਸੋਆਰ ਵਿੱਚ ਜਾ ਵੜਿਆ।
ਹਾਂਜੀ।
ਅਤੇ ਯਹੋਵਾ ਨੇ ਸਦੂਮ ਅਰ, ਹਾਂ, ਅਮੂਰਾ ਉੱਤੇ ਗੰਧਕ ਅਰ, ਹਾਂ, ਅੱਗ ਯਹੋਵਾ ਦੀ ਵੱਲੋਂ ਆਕਾਸ਼ ਤੋਂ ਬਰਸਾਈ।
ਹਾਂਜੀ।
ਅਤੇ ਉਸ ਨੇ ਇਹਨਾਂ ਨਗਰਾਂ ਨੂੰ, ਹਾਂ, ਔਰ ਸਾਰੇ ਲੂਣ ਨੂੰ ਔਰ ਨਗਰਾਂ ਦੇ ਵਸਨੀਕਾਂ ਨੂੰ ਔਰ ਜ਼ਮੀਨ ਦੀ ਅੰਗੂਰੀ ਨੂੰ ਨਸ਼ਟ ਕਰ ਸੁੱਟਿਆ।
ਹਾਂ।
ਪਰ ਉਸ ਦੀ ਤੀਵੀਂ ਨੇ ਪਿੱਛੇ ਮੁੜ ਕੇ ਡਿੱਠਾ, ਹਾਂ, ਤਾਂ ਲੂਣ ਦਾ ਥੰਮ੍ਹ ਬਣ ਗਿਆ।
ਸਭ ਬੋਲੋ ਹਾਲੇਲੂਇਆ। ਅਸੀਂ ਕੀ ਪੜ੍ਹਿਆ ਕਿ ਲੂਤ ਦੀ ਪਤਨੀ ਨੂੰ ਚੇਤੇ ਰੱਖੋ। ਇਹ ਸਦੂਮ ਦੀ ਗੱਲ ਆ। ਲੂਤ, ਉਹਦੀ ਪਤਨੀ, ਉਹਦਾ ਪਰਿਵਾਰ ਸਦੂਮ ਦੇ ਵਿੱਚ ਰਹਿ ਰਿਹਾ। ਔਰ ਉਹ ਜਿਹੜਾ ਨਗਰ ਆ, ਇੱਕ ਪਰਮੇਸ਼ਵਰ ਦੇ ਵਚਨਾਂ ਦੇ ਖਿਲਾਫ ਕਹਿ ਸਕਦੇ ਹਾਂ। ਪਰਮੇਸ਼ਵਰ ਦੇ ਵਚਨਾਂ ਨੂੰ ਨਾ ਮੰਨਣ ਵਾਲੇ, ਪਰਮੇਸ਼ਵਰ ਦੇ ਵਚਨਾਂ ਤੇ ਧਿਆਨ ਨਾ ਦੇਣ ਵਾਲੇ। ਔਰ ਪਰਮੇਸ਼ਵਰ ਕੀ ਕਹਿ ਰਿਹਾ? ਕਹਿੰਦਾ, ਮੈਂ ਸਦੂਮ ਔਰ ਅਮੂਰਾ ਨੂੰ ਨਾਸ ਕਰ ਦੇਣਾ ਆ। ਕਿਉਂ? ਕਿਉਂਕਿ ਇਹ ਮੇਰੇ ਕਹਿਣੇ ਤੇ ਨਹੀਂ ਚੱਲਦੇ, ਇਹ ਪਰਮੇਸ਼ਵਰ ਦੀ ਮਰਜ਼ੀ ਨੂੰ ਨਹੀਂ ਜਾਣਦੇ। ਔਰ ਲੂਤ ਨੂੰ ਕਿਹਾ ਕਿ ਦੇਖ, ਮੈਂ ਸਾਰੇ ਨਗਰ ਨੂੰ ਤਬਾਹ ਕਰਨ ਵਾਲਾ ਹਾਂ, ਨਾਸ ਕਰਨ ਵਾਲਾ ਹਾਂ, ਔਰ ਇਸ ਨਗਰ ਤੋਂ ਤੂੰ ਨਿਕਲ ਤੁਰ। ਔਰ ਲੂਤ ਆਪਣੇ ਬੱਚਿਆਂ ਨੂੰ, ਆਪਣੀ ਤੀਵੀ ਨੂੰ ਲੈ ਕੇ ਨਿਕਲ ਤੁਰਿਆ। ਔਰ ਪਰਮੇਸ਼ਵਰ ਨੇ ਇੱਕ ਕਿਹਾ, ਜਦ ਵੀ ਤੁਸੀਂ ਇੱਥੋਂ ਨਿਕਲਣਾ ਆ, ਪਿੱਛੇ ਮੁੜ ਕੇ ਨਹੀਂ ਦੇਖਣਾ। ਔਰ ਲੂਤ ਵੀ ਇਹੀ ਕਹਿ ਰਿਹਾ, ਸਮਝਾ ਰਿਹਾ ਕਿ ਪਰਮੇਸ਼ਵਰ ਨੇ ਵਚਨ ਦਿੱਤਾ ਆ। ਉਹਨੇ ਕਿਹਾ, ਜਦ ਇਸ ਨਗਰ ਦੇ ਵਿੱਚੋਂ ਦੀ ਤੁਸੀਂ ਜਾਣਾ ਆ, ਇਸ ਜਿਹੜਾ ਪਾਪ ਵਾਲਾ ਨਗਰ ਹੈ ਤੋਂ ਨਿਕਲਣਾ ਆ, ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ। ਆਪਣੇ ਉਹਨੇ ਬੱਚਿਆਂ ਨੂੰ ਸਿਖਾਇਆ ਔਰ ਆਪਣੀ ਪਤਨੀ ਨੂੰ ਵੀ ਕਹਿ ਰਿਹਾ ਕਿ ਬੁੱਕਲ ਦੇ ਵਿੱਚ ਲਿਆ ਹੋਇਆ ਕਿ ਤੁਸੀਂ ਅੱਗੇ ਵਧੋ, ਪਿੱਛੇ ਮੁੜ ਕੇ ਨਹੀਂ ਦੇਖਣਾ। ਪਰ ਜਿਹੜੀ ਉਹਦੀ ਪਤਨੀ ਸੀਗੀ, ਉਹਨੇ ਪਿੱਛੇ ਮੁੜ ਕੇ ਦੇਖਿਆ ਤੇ ਲੂਣ ਦਾ ਥੰਮ। ਪਿੱਛੇ ਦੇਖਣਾ ਪਰਮੇਸ਼ਰ ਦੇ ਵਚਨ ਨੂੰ ਤੋੜਨਾ। ਪਿੱਛੇ ਦੇਖਣਾ, ਜੋ ਅਸੀਂ ਜ਼ਿੰਦਗੀ ਪਹਿਲਾਂ ਬਤੀਤ ਕਰ ਰਹੇ ਸੀਗੇ, ਉਹੀ ਜ਼ਿੰਦਗੀ ਨੂੰ ਕੰਟੀਨਿਊ ਰੱਖਣਾ। ਪਿੱਛੇ ਦੇਖਣਾ, ਇੱਕ ਪਰਮੇਸ਼ਰ ਦਾ ਦਾਸ ਕਹਿ ਰਿਹਾ ਕਿ ਇਹ ਫਲਾਣਾ ਕੰਮ ਕਰਨਾ ਜਿਹੜਾ ਪਰਮੇਸ਼ਰ ਨੂੰ ਭਾਉਂਦਾ ਆ, ਉਹ ਕੰਮ ਨਹੀਂ ਕਰਨਾ ਜਿਹੜਾ ਪਰਮੇਸ਼ਰ ਨੂੰ ਨਹੀਂ ਭਾਉਂਦਾ। ਪਰ ਅਸੀਂ ਉਹ ਕੰਮ ਕਰ ਰਹੇ ਹਾਂ ਜੋ ਸ਼ੈਤਾਨ ਨੂੰ ਪਸੰਦ ਆ, ਪਰ ਉਹ ਨਹੀਂ ਕਰ ਰਹੇ ਜਿਹੜੇ ਪਰਮੇਸ਼ਰ ਨੂੰ ਪਸੰਦ ਆ।
ਔਰ ਲੂਤ ਦੀ ਪਤਨੀ ਨੇ ਵੀ ਇਹੀ ਕਿਹਾ। ਉਹਦਾ ਮਨ ਸੰਸਾਰੀ ਸੀਗਾ, ਦੁਨਿਆਵੀ ਸੀਗਾ। ਉਹ ਦੇਖ ਰਹੀ ਸੀ ਕਿ ਮੇਰਾ ਇੰਨਾ ਸੋਹਣਾ ਪਿੱਛੇ ਘਰ ਬਣਿਆ ਹੋਇਆ ਆ, ਇਹਨੂੰ ਮੈਂ ਛੱਡ ਕੇ ਹੁਣ ਕਿੱਥੇ ਜਾਵਾਂਗੀ? ਦੇਖ ਰਹੀ ਸੀ, ਸੋਹਣਾ ਘਰ ਬਣਿਆ ਆ, ਸੋਨਾ ਰੱਖਿਆ ਆ, ਗਹਿਣੇ ਰੱਖੇ ਆ, ਬਹੁਤ ਕੁਝ ਰੱਖਿਆ ਆ, ਮੈਂ ਬਣਾਇਆ ਆ, ਪਰ ਮੈਂ ਹੁਣ ਸਖਣੀਏ ਤੋਂ ਜਾ ਰਹੀ ਹਾਂ। ਪਰ ਜਦੋਂ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਹਾਂ, ਪਰਮੇਸ਼ਵਰ ਸਾਨੂੰ ਕਦੇ ਵੀ ਸੱਖਣਾ ਰਹਿਣ ਨਹੀਂ ਦਿੰਦਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਫਿਲਿੱਪੀਆਂ 3 ਦਾ 13 ਵਚਨ ਤੋਂ ਲੈ ਕੇ ਪੜ੍ਹਦੇ ਹਾਂ। 13 ਔਰ 14 ਵਚਨ। ਪੌਲਸ ਕੀ ਲਿਖਦਾ ਆ? 3 ਦਾ 13 ਔਰ 14 ਵਚਨ।
ਹੇ ਭਰਾਵੋ, ਮੈਂ ਆਪਣੇ ਲਈ ਇਹ ਨਹੀਂ ਸਮਝਦਾ,
ਹੇ ਭਰਾਵੋ, ਮੈਂ ਆਪਣੇ ਲਈ ਇਹ ਨਹੀਂ ਸਮਝਦਾ, ਮੈਂ ਹੱਥ ਪਾ ਲਿਆ ਆ।
ਜੋ ਮੈਂ ਅਜੇ ਹੱਥ ਪਾ ਲਿਆ। ਪਰ ਇੰਨਾ ਹੈ, ਜੋ ਮੈਂ ਪਿਛਲੀਆਂ ਗੱਲਾਂ ਨੂੰ ਭੁਲਾ ਕੇ,
ਇੰਨਾ ਆ, ਮੈਂ ਪਿਛਲੀਆਂ ਗੱਲਾਂ ਨੂੰ ਭੁਲਾ ਕੇ, ਉਹਨਾਂ ਗੱਲਾਂ ਲਈ, ਜਿਹੜੀਆਂ ਅੱਗੇ ਆ,
ਅਤੇ ਉਹਨਾਂ ਗੱਲਾਂ ਲਈ, ਜਿਹੜੀਆਂ ਅੱਗੇ ਹਨ, ਅਗਾਂਹ ਵੱਧ ਕੇ, ਹਾਂ, ਨਿਸ਼ਾਨੇ ਵੱਲ ਦੱਬੀ ਜਾਂਦਾ।
ਨਿਸ਼ਾਨੇ ਵੱਲ ਦੱਬੀ ਜਾਣਾ। ਸਭ ਬੋਲੋ ਹਾਲੇਲੂਇਆ।
ਹਾਲੇਲੂਇਆ।
ਪੌਲਸ ਵੀ ਚੇਤੇ ਕਰਦਾ ਹੈ। ਪੌਲਸ ਉਹੀ ਆ ਸੌਲਸ, ਜਿਹੜਾ ਮਸੀਹੀਆਂ ਨੂੰ ਫੜਵਾਉਣ ਵਾਲਾ, ਜਿਹੜਾ ਮਸੀਹੀਆਂ ਤੇ ਜ਼ੁਲਮ ਕਰਨ ਵਾਲਾ, ਮਸੀਹੀਆਂ ਨੂੰ ਜਿੱਥੇ ਦੇਖਦਾ ਹੈ ਉਹਨਾਂ ਨੂੰ ਮਾਰਦਾ, ਕੁੱਟਦਾ, ਜੇਲ੍ਹ ਦੇ ਵਿੱਚ ਸੁਟਾਉਂਦਾ ਆ। ਕਹਿੰਦਾ ਮੈਂ ਪਿੱਛੇ ਦੀਆਂ ਗੱਲਾਂ ਭੁਲਾ ਕੇ ਹੁਣ ਉਸ ਦੌੜ ਦੇ ਵਿੱਚ ਹੈਗਾ ਜਿਹੜੀ ਪਰਮੇਸ਼ਰ ਨੇ ਮੈਨੂੰ ਦੌੜ ਦਿੱਤੀ ਆ। ਇਹ ਨਾ ਸਮਝੋ ਕਿ ਮੈਂ ਉਹ ਦੌੜ ਨੂੰ ਪੂਰਾ ਕਰ ਲਿਆ, ਪਰ ਮੈਂ ਉਹ ਨਿਸ਼ਾਨੇ ਵੱਲ ਦੱਬੀ ਤੁਰਿਆ ਜਾਣਾ ਆ। ਜੇਕਰ ਉਹ ਵੀ ਲੂਤ ਦੇ ਵਾਂਗ, ਲੂਤ ਦੀ ਪਤਨੀ ਦੇ ਵਾਂਗ ਪਿੱਛੇ ਦੇਖਦਾ, ਕਦੇ ਵੀ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਨਾ ਕਰ ਪਾਉਂਦਾ। ਪਰ ਕੀ ਆ? ਕਹਿੰਦਾ ਇੱਕੋ ਨਿਸ਼ਾਨਾ ਆ ਮੇਰਾ। ਪਹਿਲਾਂ ਜਿਹੜੀ ਜ਼ਿੰਦਗੀ ਬਤੀਤ ਕਰ ਲਈ ਮੈਂ ਕਰ ਲਈ, ਮੈਨੂੰ ਉਹਦਾ, ਮੇਰੀਆਂ ਅੱਖਾਂ ਬੰਦ ਸੀਗੀਆਂ, ਦੁਨਿਆਵੀ ਖੁੱਲੀਆਂ ਸੀ, ਆਤਮਿਕ ਅੱਖਾਂ ਮੇਰੀਆਂ ਬੰਦ ਸੀਗੀਆਂ, ਇਸ ਕਰਕੇ ਮੈਂ ਪਰਮੇਸ਼ਰ ਦੇ ਵਿਰੁੱਧ ਚੱਲਦਾ ਰਿਹਾ। ਅਸੀਂ ਵੀ ਚੱਲਦੇ ਹੋਵਾਂਗੇ। ਇਹ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਅਸੀਂ ਵੀ ਨਸ਼ੇ ਕਰਦੇ ਹੋਵਾਂਗੇ, ਅਸੀਂ ਵੀ ਬੁਰਾ ਦੇਖਣਾ ਹੋਏਗਾ, ਅਸੀਂ ਵੀ ਪਰਮੇਸ਼ਰ ਦੇ ਐਦਾਂ ਦੇ ਵਚਨ ਹੋਣਗੇ ਜਿਹੜੇ ਅਸੀਂ ਕਬੂਲ ਨਹੀਂ ਕੀਤੇ ਹੋਣੇ, ਉਹਨਾਂ ਨੂੰ ਪੂਰਾ ਨਹੀਂ ਕੀਤਾ ਹੋਣਾ। ਪਰ ਜੇਕਰ ਅਸੀਂ ਵੀ ਲੂਤ ਦੀ ਪਤਨੀ ਦੇ ਵਾਂਗ ਉਹੀ ਗੱਲਾਂ ਨੂੰ ਚੇਤੇ ਰੱਖਾਂਗੇ ਜੋ ਪਿਛਲੇ ਸਮੇਂ ਦੇ ਵਿੱਚ ਅਸੀਂ ਪਰਮੇਸ਼ਰ ਦੇ ਵਚਨ ਨੂੰ ਤੋੜਦੇ ਆਏ ਹਾਂ, ਤੇ ਪਰਮੇਸ਼ਰ ਦਾ ਵਚਨ ਕੀ ਕਹਿੰਦਾ? ਕਹਿੰਦਾ ਅਸੀਂ ਉਸ ਥੰਮ ਵਰਗੇ ਹਾਂ ਜਿੱਦਾਂ ਇੱਕ ਲੂਤ ਦੀ ਪਤਨੀ ਥੰਮ ਬਣ ਚੁੱਕੀ ਹੈ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ।
ਅਸੀਂ ਉਸ ਦੌੜ ਦੇ ਵਿੱਚ ਹੋਣਾ ਆ ਜਿਹੜਾ ਪੌਲਸ ਲਿਖਦਾ ਆ। ਉਸ ਨਮੂਨੇ ਵੱਲ, ਨਿਸ਼ਾਨੇ ਵੱਲ ਦੱਬੀ ਤੁਰਿਆ ਜਾਣਾ ਵਾ ਕਿ ਮੈਂ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰ ਸਕਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਦੂਸਰਾ ਪਤਰਸ 2 ਅਧਿਆਏ, ਉਸ ਦਾ 6 ਵਚਨ ਦੇਖਦੇ ਹਾਂ। ਹਾਂ, 2 ਦਾ 6 ਔਰ 7 ਵਚਨ।
ਅਤੇ ਸਦੂਮ ਅਤੇ ਅਮੂਰਾ ਦੇ ਨਗਰਾਂ ਨੂੰ ਸੁਆਹ ਕਰਕੇ ਢਾਹ ਸੁੱਟਣ ਦਾ ਹੁਕਮ ਦਿੱਤਾ। ਹਾਂ। ਅਤੇ ਉਹਨਾਂ ਨੂੰ ਉਹਦੇ ਪਿੱਛੋਂ ਦੇ ਕੁਧਰਮੀਆਂ ਲਈ ਇੱਕ ਨਮੂਨਾ ਠਹਿਰਾ ਛੱਡਿਆ ਹੈ।
ਅੱਗੇ।
ਅਤੇ ਲੂਤ ਨੂੰ ਜਿਹੜਾ ਧਰਮੀ ਸੀ ਅਤੇ ਦੁਸ਼ਟਾਂ ਦੇ ਲੁੱਚਪੁਣੇ ਦੀ ਚਾਲ ਤੋਂ ਜਿੱਚ ਹੁੰਦਾ ਸੀ, ਬਚਾ ਲਿਆ।
ਸਭ ਬੋਲੋ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਕੀ ਲਿਖਿਆ ਕਿ ਸਦੂਮ ਔਰ ਅਮੋਰਾ ਨੂੰ ਕੀ ਕਰ ਦਿੱਤਾ? ਨਾਸ ਕਰ ਦਿੱਤਾ। ਲੂਤ ਧਰਮੀ ਸੀਗਾ ਔਰ ਇੱਕ ਧਰਮੀ ਦੇ ਕਰਕੇ ਪਰਮੇਸ਼ਵਰ ਨੇ ਕਿਹਾ ਕਿ ਜਾ, ਤੇਰੇ ਬਾਲ ਬੱਚੇ ਔਰ ਤੇਰੀ ਪਤਨੀ ਵੀ ਤੇਰੇ ਦੁਆਰਾ ਬਚਾਈ ਜਾਏਗੀ। ਪਰ ਪਿੱਛੇ ਦੇਖਣ ਕਰਕੇ ਉਹ ਇੱਕ ਲੂਣ ਦਾ ਥੰਮ ਬਣ ਗਈ। ਔਰ ਜੇਕਰ ਅਸੀਂ ਧਿਆਨ ਦੇ ਨਾਲ ਦੇਖੀਏ ਬਾਈਬਲ ਨੂੰ, ਤਾਂ ਲਿਖਿਆ, ਜਦ ਇਹ ਸਦੂਮ ਔਰ ਅਮੋਰਾ ਦੇ ਵਿੱਚ ਸੀਗੇ, ਅਸੀਂ ਵਚਨ ਹੀ ਪੜ੍ਹਦੇ ਹਾਂ। ਲੂਕਾ ਦੀ ਇੰਜੀਲ 17 ਦਾ 28 ਵਚਨ।
ਔਰ ਜਿਸ ਤਰ੍ਹਾਂ ਲੂਤ ਦੇ ਦਿਨਾਂ ਵਿੱਚ ਹੋਇਆ ਸੀ, ਉਹ ਖਾਂਦੇ ਪੀਂਦੇ, ਮੁੱਲ ਲੈਂਦੇ, ਵੇਚਦੇ, ਬੀਜਦੇ ਅਤੇ ਘਰ ਬਣਾਉਂਦੇ ਸਨ। ਪਰ ਜਿਸ ਦਿਨ ਲੂਤ ਸਦੂਮ ਤੋਂ ਨਿਕਲਿਆ, ਅੱਗ ਅਤੇ ਗੰਧਕ ਆਕਾਸ਼ੋਂ ਬਰਸੀ ਅਤੇ ਸਭਨਾਂ ਦਾ ਨਾਸ਼ ਕੀਤਾ।
ਫਿਰ ਪੜ੍ਹਾਂਗੇ ਕੀ ਲਿਖਿਆ, ਖਾਂਦੇ ਤੇ ਪੀਂਦੇ। ਜਦੋਂ ਸਦੂਮ ਔਰ ਅਮੋਰਾ ਦੇ ਵਿੱਚ ਹੈਗੇ ਸੀਗੇ, ਉੱਥੇ ਕੀ ਹੈ, ਜਿੰਨੇ ਵੀ ਸੀਗੇ ਲੋਕ ਸਭ ਇਕੱਠੇ ਖਾਂਦੇ ਤੇ ਪੀਂਦੇ। ਖਾਣਾ ਪੀਣਾ ਕੀ ਹੈ? ਕਿ ਪਰਮੇਸ਼ਵਰ ਦੇ ਵਚਨ ਤੋਂ ਅਲੱਗਾ ਹੋਣਾ, ਪਰਮੇਸ਼ਵਰ ਦੇ ਵਚਨਾਂ ਨੂੰ ਪੂਰਾ ਨਾ ਕਰਨਾ। ਅੱਜ ਵੀ ਜੇਕਰ ਅਸੀਂ ਦੇਖਦੇ ਹਾਂ, ਪਿੱਛੇ ਮੁੜ ਕੇ ਦੇਖਣ, ਕੀ ਹੈ, ਬਹੁਤ ਸਾਰੇ ਭੈਣ ਭਾਈ ਹੈਗੇ ਆ ਜਿਹੜੇ ਖੁਸ਼ੀ ਦੇ ਨਾਲ ਮੰਨਦੇ ਆ, ਕੁਝ ਮਜਬੂਰੀ ਕਰਕੇ ਚੱਲਦੇ ਆ, ਕੁਝ ਪਰਮੇਸ਼ਰ ਦੇ ਘਰ ਵਿੱਚ ਬੈਠੇ ਹੋਏ ਵੀ ਉਹਨਾਂ ਦਾ ਧਿਆਨ ਕਿਤੇ ਹੋਰ ਹੁੰਦਾ ਆ। ਪਰ ਪਰਮੇਸ਼ਰ ਦਾ ਵਚਨ ਕੀ ਕਹਿੰਦਾ ਆ?
ਲਿਖਿਆ ਕਿ ਲੂਤ ਜਿਹੜੇ ਸਦੂਮ ਦੇ ਵਿੱਚ ਲੋਕ ਰਹਿੰਦੇ ਸੀਗੇ, ਉਹਨਾਂ ਦੇ ਕਰਕੇ ਦੁਖੀ ਸੀਗਾ। ਕਿਉਂ? ਕਿਉਂਕਿ ਉਹ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਨਹੀਂ ਸੀ ਕਰ ਰਹੇ। ਉਹ ਖਾਣਾ ਪੀਣਾ ਜਿਹੜਾ ਪਰਮੇਸ਼ਰ ਨੂੰ ਮਨਜ਼ੂਰ ਨਹੀਂ ਹੈ, ਉਹ ਕੰਮ ਕਰਨਾ ਜਿਹੜਾ ਪਰਮੇਸ਼ਰ ਨੇ ਸਾਨੂੰ ਰੋਕਿਆ ਆ। ਔਰ ਅਸੀਂ ਪਹਿਲਾ ਵਚਨ ਇਹੀ ਪੜ੍ਹਿਆ ਕਿ ਲੂਤ ਦੀ ਪਤਨੀ ਨੂੰ ਕੀ ਰੱਖੋ? ਯਾਦ ਰੱਖੋ, ਚੇਤੇ ਰੱਖੋ। ਪਿੱਛੇ ਦੀਆਂ ਗੱਲਾਂ ਨੂੰ ਭੁਲਾ ਕੇ ਅੱਗੇ ਵਧਣਾ। ਅਸੀਂ ਫਿਰ ਉਹੀ ਵਚਨ ਪੜ੍ਹਾਂਗੇ। ਹਾਂ, ਲੂਕਾ 17 ਦਾ 28।
ਔਰ ਜਿਸ ਤਰ੍ਹਾਂ ਲੂਤ ਦੇ ਦਿਨਾਂ ਵਿੱਚ ਹੋਇਆ ਸੀ,
ਲੂਤ ਦੇ ਦਿਨਾਂ ਦੇ ਵਿੱਚ ਹੋਇਆ, ਖਾਂਦੇ ਪੀਂਦੇ,
ਉਹ ਖਾਂਦੇ ਪੀਂਦੇ, ਮੁੱਲ ਲੈਂਦੇ, ਵੇਚਦੇ, ਬੀਜਦੇ, ਅਤੇ ਘਰ ਬਣਾਉਂਦੇ ਸਨ।
ਹਾਂ, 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 ਕੀ ਹੈ? ਇੱਕੋ ਇੱਕ ਕੰਮ ਆ, ਖਾਣਾ ਪੀਣਾ, ਖਰੀਦਣਾ ਵੇਚਣਾ, ਪੇੜ ਪੌਦੇ ਲਗਾਣਾ, ਬਸ ਆਹੀ ਕੰਮ ਆ, ਪਰਮੇਸ਼ਰ ਦੇ ਨਾਮ ਨੂੰ ਪਹਿਲ ਨਾ ਦੇਣਾ। ਕਹਿੰਦਾ ਉੱਥੋਂ ਦਾ ਜਿਹੜਾ ਰਹਿਣ ਸਹਿਣ ਸੀਗਾ ਐਦਾਂ ਸੀ, ਬਸ ਆਪਣੇ ਆਪ ਦੇ ਬਾਰੇ ਸੋਚਣਾ, ਕਿਸੇ ਹੋਰ ਪ੍ਰਤੀ ਨਾ ਸੋਚਣਾ ਕਿ ਜਿਹਨੇ ਅਸਮਾਨ ਬਣਾਇਆ, ਜਿਹਨੇ ਧਰਤੀ ਨੂੰ ਬਣਾਇਆ, ਜਿਹਨੇ ਤੁਹਾਨੂੰ ਔਰ ਮੈਨੂੰ ਬਣਾਇਆ, ਉਹਦੀ ਉਪਾਸਨਾ ਨਾ ਕਰਨਾ, ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਨਾ ਕਰਨਾ। ਦੱਸ ਰਿਹਾ ਕਿ ਕੁਝ ਸ਼ੌਂਕ ਦੇ ਨਾਲ ਪਰਮੇਸ਼ਰ ਨੂੰ ਮੰਨਦੇ ਆ, ਕੁਝ ਮਜਬੂਰੀ ਕਰਕੇ ਮੰਨਦੇ ਆ। ਔਰ ਲੂਤ ਦੀ ਪਤਨੀ ਉਹਨਾਂ ਦੇ ਵਿੱਚੋਂ ਸੀ ਜਿਹੜੀ ਮਜਬੂਰੀ ਕਰਕੇ ਉਸ ਦੇਸ਼ ਨੂੰ ਛੱਡ ਕੇ ਜਾ ਰਹੀ ਸੀ। ਔਰ ਖਿਆਲ ਪਿੱਛੇ ਆ ਕਿ ਮੇਰਾ ਸਭ ਕੁਝ ਬਣਾਇਆ ਹੋਇਆ ਇੱਥੇ ਰਹਿ ਜਾਣਾ ਆ। ਉਹਦਾ ਖਿਆਲ ਇਹੀ ਸੀ ਕਿ ਮੈਂ ਪਿੱਛੇ ਦੌੜ ਕੇ ਜਾਵਾਂ, ਮੇਰਾ ਸੋਨਾ ਰਹਿ ਗਿਆ ਮੈਂ ਉਹਨੂੰ ਲੈ ਆਵਾਂ, ਮੇਰੀ ਚਾਂਦੀ ਰਹਿ ਗਈ ਉਹਨੂੰ ਲੈ ਆਵਾਂ, ਜੇ ਹੋ ਸਕੇ ਤਾਂ ਜਿਹੜਾ ਮੇਰਾ ਘਰ ਬਣਿਆ ਆ, ਸੋਨਾ ਆ, ਮੈਂ ਝੁੱਗੀ ਝੌਂਪੜੀ ਆ, ਕੁਛ ਵੀ ਆ, ਮੈਂ ਉਹਨੂੰ ਲੈ ਜਾਵਾਂ। ਪਰ ਪਰਮੇਸ਼ਵਰ ਕੀ ਕਹਿੰਦਾ ਆ? ਜਿਹੜਾ ਮੇਰੇ ਵਚਨਾਂ ਨੂੰ ਪੂਰਾ ਕਰਦਾ ਆ, ਮੇਰੇ ਵਚਨਾਂ ਦੇ ਮੁਤਾਬਿਕ ਚੱਲਦਾ ਆ, ਉਹਦੇ ਵਾਸਤੇ ਮੈਂ ਪਹਿਲੇ ਪ੍ਰਬੰਧ ਕਰਕੇ ਰੱਖਦਾ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਲੂਤ ਦੇ ਪਤਨੀ ਵਾਂਗੂ ਨਹੀਂ ਆ। ਉਹਦੇ ਤੇ ਸਰਾਪ ਪਿਆ, ਥੰਮ ਬਣ ਗਈ, ਪਰ ਅਸੀਂ ਉਸ ਸਰਾਪ ਨੂੰ ਤੋੜਨਾ ਆ। ਅਸੀਂ ਪੌਲਸ ਵਾਂਗੂ ਬਣਨਾ ਆ, ਨਾ ਕਿ ਸੌਲਸ ਵਾਂਗੂ ਜਿਵੇਂ ਪਹਿਲਾਂ ਸੀਗਾ, ਬਲਕਿ ਬਾਅਦ ਵਾਲਾ ਪੌਲਸ ਮਾਰ ਖਾਂਦੇ ਹੁੰਦੇ ਵੀ ਕਹਿੰਦਾ ਆ, ਮੈਂ ਪਰਮੇਸ਼ਵਰ ਦੇ ਵਿੱਚ ਖੁਸ਼ ਹਾਂ, ਕਿਉਂਕਿ ਪਰਮੇਸ਼ਵਰ ਦੇ ਕਰਕੇ ਮੈਨੂੰ ਝਿੜਕਾਂ ਪੈਂਦੀਆਂ ਆ। ਖੁਸ਼ ਹਾਂ ਉਹਦੇ ਕਰਕੇ ਮੈਨੂੰ ਬਦਨਾਮ ਕੀਤਾ ਜਾਂਦਾ, ਖੁਸ਼ ਹਾਂ ਉਹਦੇ ਕਰਕੇ ਮੈਨੂੰ ਬੈਂਤ ਮਾਰੇ ਜਾਂਦੇ ਆ, ਖੁਸ਼ ਹਾਂ ਉਹਦੇ ਕਰਕੇ ਮੈਂ ਬੇੜੀ ਦੇ ਵਿੱਚ ਕਿੰਨਿਆਂ ਵਾਰੀ ਗਰਕਿਆ ਗਿਆ, ਸਮੁੰਦਰ ਵਿੱਚ ਗਰਕਿਆ ਗਿਆ, ਪਰ ਮੈਨੂੰ ਫਿਰ ਵੀ ਪਰਮੇਸ਼ਵਰ ਨੇ ਮੈਨੂੰ ਆਨੰਦਿਤ ਰੱਖਿਆ ਹੈ। ਸਭ ਬੋਲ ਹਾਲੇਲੂਇਆ, ਹਾਲੇਲੂਇਆ।
ਪੌਲਸ ਤੇ ਵੀ ਬਹੁਤ ਸਾਰਾ ਕੁਝ ਹੋਇਆ ਹੈ, ਮਾਰ ਵੀ ਪਈ ਹੈ, ਪਰ ਆਨੰਦ ਹੋ ਰਿਹਾ। ਕਿਉਂ? ਕਿਉਂਕਿ ਕਹਿੰਦੇ ਮਸੀਹ ਲੋਕਾਂ ਦਾ ਇਹੀ ਸਮਰਪਣ ਆ, ਮਸੀਹ ਲੋਕਾਂ ਦੇ ਇਹੀ ਮਸੀਹਤ ਆ ਕਿ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰਨਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਲੂਕਾ ਦੀ ਇੰਜੀਲ 17 ਦਾ 33 ਵਚਨ।
ਜਿਹੜਾ ਆਪਣੀ ਜਾਨ ਸੰਭਾਲਣੀ ਚਾਹੁੰਦਾ ਹੈ, ਉਹ ਉਸ ਨੂੰ ਗਵਾ ਬੈਠੇਗਾ।
ਹਾਂ। ਹਾਂ।
ਪਰ ਜੋ ਉਸ ਨੂੰ ਗਵਾਵੇ, ਸੋ ਉਹਨੂੰ ਜਿਉਂਦਾ ਰੱਖੇਗਾ।
ਹਾਂ। ਸਭ ਬੋਲੋ ਹਾਲੇਲੂਇਆ।
ਹਾਲੇਲੂਇਆ।
ਲੂਤ ਦੀ ਪਤਨੀ, ਪਰਮੇਸ਼ਰ ਦਾ ਵਚਨ ਕਹਿ ਰਿਹਾ ਆ, ਜਿਹੜਾ ਆਪਣੀ ਜਾਨ ਸੰਭਾਲਣੀ ਚਾਹੁੰਦਾ ਆ, ਉਹ ਗਵਾਏਗਾ, ਔਰ ਜੋ ਪਰਮੇਸ਼ਰ ਦੇ ਪ੍ਰਤੀ ਆਪਣੀ ਜਾਨ ਨੂੰ ਗਵਾਏਗਾ, ਪਰਮੇਸ਼ਰ ਉਹਨੂੰ ਇੱਕ ਅਨੰਤ ਜੀਵਨ ਦੇਗਾ। ਬਹੁਤ ਸਾਰੇ ਹੈਗੇ ਆ ਜਿਨ੍ਹਾਂ ਦਾ ਇਹੀ ਕਹਿਣਾ ਆ ਕਿ ਇਹੀ ਜੱਗ ਹੈਗਾ ਆ, ਹੋਰ ਅੱਗੇ ਕੁਝ ਨਹੀਂ ਹੈਗਾ। ਜੋ ਵੀ ਹੈ ਇੱਥੇ ਆ, ਦਾਰੂ ਪੀਓ, ਨਸ਼ਾ ਕਰੋ, ਜੋ ਮਰਜ਼ੀ ਕਰੋ, ਐਸ਼ ਪ੍ਰਸਤੀ ਕਰੋ, ਬਸ ਇੱਥੇ ਆ, ਅਗਲਾ ਜੀਵਨ ਹੈ ਨਹੀਂ ਹੈ। ਪਰਮੇਸ਼ਵਰ ਇੱਕ ਐਦਾਂ ਦਾ ਸਾਨੂੰ ਜੀਵਨ ਦੇਣਾ ਚਾਹੁੰਦਾ ਆ ਜਿੱਥੇ ਸੋਨੇ ਦੀਆਂ ਸੜਕਾਂ ਆ ਔਰ ਪਰਮੇਸ਼ਰ ਨੇ ਸਾਡੇ ਲਈ ਬਹੁਤ ਸ਼ਾਨਦਾਰ ਘਰ ਤਿਆਰ ਕੀਤੇ ਹੋਏ ਆ। ਇਹ ਜਿਹੜਾ ਸਰੀਰਕ ਆ, ਇਹ ਹਰ ਇੱਕ ਨੇ ਮਰਨਾ ਆ। ਔਰ ਜੇਕਰ ਅਸੀਂ ਆਤਮਿਕ ਜ਼ਿੰਦਗੀ ਨੂੰ ਬਚਾ ਲਿਆ ਤੇ ਅਸੀਂ ਉਸ ਸਵਰਗ ਦੇ ਵਿੱਚ ਹੋਵਾਂਗੇ, ਸੋਨੇ ਦੀਆਂ ਸੜਕਾਂ ਤੇ ਤੁਰਾਂਗੇ, ਸੋਨੇ ਦੇ ਮਹਿਲ ਦੇ ਵਿੱਚ ਰਹਾਂਗੇ, ਜਿਹੜਾ ਪਰਮੇਸ਼ਰ ਨੇ ਸਾਡੇ ਲਈ ਤਿਆਰ ਕੀਤਾ ਹੈ। ਔਰ ਲੂਤ ਇੱਕ ਆਤਮਿਕ ਜ਼ਿੰਦਗੀ ਜਿਉਂਦਾ ਹੋਇਆ ਪਰਮੇਸ਼ਵਰ ਦੇ ਘਰ ਵਿੱਚ ਪਹੁੰਚਿਆ ਔਰ ਉਹਦੀ ਪਤਨੀ ਇੱਕ ਦੁਨਿਆਵੀ ਗੱਲਾਂ ਨੂੰ ਲੋਚਦੇ ਹੋਏ ਕਿ ਮੈਂ ਇੱਥੋਂ ਇਹ ਸਦੂਮ ਨੂੰ ਛੱਡ ਕੇ ਤਾਂ ਜਾ ਰਹੀ ਹਾਂ, ਪਰ ਮੇਰੇ ਖਾਣੇ ਦਾ ਪ੍ਰਬੰਧ ਉੱਥੇ ਕਿੱਥੇ ਆ? ਮੇਰੇ ਪਹਿਨਣ ਦਾ ਪ੍ਰਬੰਧ ਉੱਥੇ ਕਿੱਥੇ ਆ? ਚਾਂਦੀ ਜਿਹੜੀ ਮੈਂ ਛੱਡ ਕੇ ਚੱਲੀ ਆ, ਉਹ ਮੈਂ ਆਪਣੇ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ ਪਾਉਣੀ ਹੈ, ਉਹ ਕਿੱਥੋਂ ਅੱਗੇ ਬਣੇਗੀ? ਉਹ ਇਹ ਚੀਜ਼ਾਂ ਨੂੰ ਵੇਖਦੇ ਹੋਏ, ਲੋਚਦੇ ਹੋਏ ਪਰਮੇਸ਼ਵਰ ਦੇ ਰਾਜ ਨੂੰ ਭੁੱਲ ਬੈਠੀ ਹੈ ਔਰ ਇੱਕ ਲੂਣ ਦਾ ਥੰਮ ਬਣ ਗਈ ਔਰ ਨਰਕ ਦੀ ਭਾਗੀਦਾਰ ਬਣੀ। ਪਰਮੇਸ਼ਵਰ ਸਾਨੂੰ ਇੱਕ ਨਵੀਂ ਜ਼ਿੰਦਗੀ ਦੇਣਾ ਚਾਹੁੰਦਾ ਆ, ਪਾਪ ਤੋਂ ਰਹਿਤ। ਔਰ ਪਾਪ ਤੋਂ ਰਹਿਤ ਜਿਹੜੀ ਜ਼ਿੰਦਗੀ ਹੈ, ਉਹ ਸਿੱਧਾ ਸਵਰਗ ਨੂੰ ਦਰਸਾਉਂਦੀ ਹੈ। ਅੱਗੇ ਅਸੀਂ ਵਚਨ ਪੜ੍ਹਦੇ ਹਾਂ, ਦੂਸਰਾ ਪਤਰਸ 3 ਦਾ 7।
ਪਰ ਆਕਾਸ਼ ਅਤੇ ਧਰਤੀ ਜਿਹੜੇ ਹੁਣ ਹਨ, ਸਾੜੇ ਜਾਣ ਲਈ ਉਸੇ ਬਚਨ ਨਾਲ ਰੱਖ ਛੱਡੇ ਹੋਏ ਹਨ ਅਤੇ ਭਗਤੀਹੀਣ ਮਨੁੱਖਾਂ ਦੇ ਨਿਆਂ ਅਤੇ ਨਾਸ ਹੋਣ ਦੇ ਦਿਨ ਤੱਕ ਸਾਂਭੇ ਰਹਿਣਗੇ।
ਕੀ ਹੈ ਲਿਖਿਆ? संसार नाश होने वाला है। जैसे सदोम और अमोरा के लोगों पर आग गिरी और वे नाश हो गए, उसी तरह फिर से इस पृथ्वी पर आग गिरने वाली है। ये संसार आग से जलाया जाने वाला है। ਅਸੀਂ ਵੀ ਇੱਕ ਲੂਤ ਧਰਮੀ ਆ, ਉਹਦੀ ਬੁਲਾਹਟ ਨੂੰ ਪਹਿਚਾਨਣਾ ਆ। ਇੱਕ ਪੌਲਸ ਆ ਜਿਹੜਾ ਆਪਣੇ ਪਿੱਛੇ ਦੀ ਜ਼ਿੰਦਗੀ ਨੂੰ ਪਿੱਛੇ ਛੱਡ ਕੇ ਇੱਕ ਨਵੀਂ ਜ਼ਿੰਦਗੀ ਦੀ ਪਹਿਲ ਕੀਤੀ ਆ ਕਿ ਮੈਂ ਪਰਮੇਸ਼ਰ ਦੇ ਵਚਨਾਂ ਨੂੰ ਪੂਰਾ ਕਰਨਾ ਆ। ਔਰ ਪਰਮੇਸ਼ਰ ਦਾ ਵਚਨ ਕਹਿੰਦਾ ਆ, ਇਹ ਸਭ ਕੁਝ ਜੋ ਧਰਤੀ ਤੇ ਆ, ਇੱਕ ਦਿਨ ਸਭ ਕੁਝ ਨਾਸ਼ ਹੋਣਾ ਆ। ਜੇਕਰ ਅਸੀਂ ਇਸ ਧਰਤੀ ਤੇ ਮਨ ਲਗਾਵਾਂਗੇ ਤੇ ਸਾਡੇ ਲਈ ਪਰਮੇਸ਼ਰ ਕਹਿੰਦਾ ਹੈ, ਤੁਹਾਡੇ ਲਈ ਗਲਤ ਆ। ਫਿਰ ਲੂਤ ਦੀ ਪਤਨੀ ਦੇ ਵਾਂਗੂ ਇੱਕ ਦਿਨ ਥੰਮ ਬਣ ਜਾਵਾਂਗੇ, ਨਰਕ ਦੇ ਵਿੱਚ ਚਲੇ ਜਾਵਾਂਗੇ, ਪਾਪ ਦੇ ਭਾਗੀਦਾਰ ਹੋਵਾਂਗੇ। ਪਰ ਜੇਕਰ ਅਸੀਂ ਇਹ ਸੋਚਦੇ ਹਾਂ ਕਿ ਜੋ ਵੀ ਹੈ ਸਮਾਂ ਆ, ਅਸੀਂ ਪਰਮੇਸ਼ਰ ਵਿੱਚ ਸਮਾਂ ਬਤੀਤ ਕਰਨਾ ਹੈ, ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਨਾ ਆ, ਤਾਂ ਅਸੀਂ ਸਵਰਗ ਦੇ ਭਾਗੀਦਾਰ ਹਾਂ। ਪਰਮੇਸ਼ਰ ਦੇ ਅਸੀਂ ਉਸ ਪੈੜ ਤੇ ਚੱਲ ਰਹੇ ਹਾਂ ਜੋ ਪਰਮੇਸ਼ਰ ਨੇ ਸਾਡੇ ਲਈ ਬਖਸ਼ੀ ਹੈ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਆਖਰੀ ਵਚਨ ਦੇਖਾਂਗੇ, ਲੂਕਾ ਦੀ ਅੰਜੀਲ 21 ਦਾ 36।
ਪਰ ਬੇਨਤੀ ਕਰਦਿਆਂ ਹਰ ਵੇਲੇ ਜਾਗਦੇ ਰਹੋ ਭਈ ਤੁਸੀਂ ਉਹਨਾਂ ਸਭਨਾਂ ਗੱਲਾਂ ਤੋਂ ਜਿਹੜੀਆਂ ਹੋਣ ਵਾਲੀਆਂ ਹਨ ਬਚ ਸਕੋ।
ਸਭ ਬੋਲੋ ਹਾਲੇਲੂਇਆ। ਕੀ ਲਿਖਿਆ? ਜਾਗਦੇ ਰਹੋ, ਯਾਨੀ ਕਿ ਪ੍ਰਾਰਥਨਾ ਦੇ ਵਿੱਚ ਲੱਗੇ ਰਹੋ। ਲੂਤ ਧਰਮੀ ਹੋਣ ਦੇ ਨਾਲ ਨਾਲ ਸਦੋਮ ਦੇ ਲਈ ਪ੍ਰੇਅਰ ਕਰਦਾ ਆ, ਪ੍ਰਾਰਥਨਾ ਕਰਦਾ ਆ ਆਪਣੇ ਪਰਿਵਾਰ ਦੇ ਲਈ, ਆਪਣੀ ਪਤਨੀ ਦੇ ਲਈ ਔਰ ਪੂਰੇ ਨਗਰ ਦੇ ਲਈ। ਪਰ ਜਦੋਂ ਨਹੀਂ ਮੁੜੇ, ਪਰਮੇਸ਼ਰ ਨੇ ਉਸ ਨੂੰ ਨਾਸ਼ ਕਰ ਦਿੱਤਾ ਔਰ ਉਹਦੀ ਪਤਨੀ ਦਾ ਵੀ ਮਨ ਨਹੀਂ ਫਿਰਿਆ, ਉਹ ਵੀ ਨਾਸ਼ ਹੋ ਗਈ, ਪਰ ਉਹਨੇ ਆਪਣੇ ਬੱਚਿਆਂ ਦੀ ਰਖਵਾਲੀ ਕੀਤੀ ਹੈ। ਸਦਾ ਨਿਰੰਤਰ ਪ੍ਰਾਰਥਨਾ ਦੇ ਵਿੱਚ ਲੱਗਿਆ ਰਹਿਣਾ ਆਪਣੀ ਜ਼ਿੰਦਗੀ ਦੇ ਲਈ ਹੈ, ਤਾਂ ਕਿ ਅਸੀਂ ਉਸ ਨਰਕ ਦੇ ਭਾਗੀਦਾਰ ਨਾ ਬਣੀਏ, ਬਲਕਿ ਸਵਰਗ ਦੇ ਭਾਗੀਦਾਰ ਬਣ ਜਾਈਏ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਕਹਿੰਦਾ, आत्मिक दौड़ में दौड़ते रहें, पीछे मुड़कर ना देखें, नहीं तो लूत की पत्नी की तरह नाश हो जाएंगे। पीछे की बातें भूलकर आगे बढ़ो और उस इनाम को प्राप्त कर लो जो स्वर्ग में आपके लिए रखा है। लूत की पत्नी को हमेशा याद रखो। ਸਭ ਬੋਲੋ ਹਾਲੇਲੂਇਆ, ਹਾਲੇਲੂਇਆ।
ਜਦੋਂ ਦੌੜ ਲੱਗਦੀ ਆ ਔਰ ਦੌੜ ਦੇ ਵਿੱਚ ਅਲੱਗਾ ਅਲੱਗਾ ਖੜਵਾਏ ਜਾਂਦੇ ਆ, ਔਰ ਇਹ ਨਹੀਂ ਹੈ ਕਿ ਸਾਰੇ ਦੇ ਸਾਰੇ ਇਨਾਮ ਲੈ ਜਾਂਦੇ ਆ। ਇਨਾਮ ਸਿਰਫ ਇੱਕ ਲੈ ਕੇ ਜਾਂਦਾ ਆ ਜਿਹਨੇ ਜਿੱਤ ਪ੍ਰਾਪਤ ਕੀਤੀ ਹੁੰਦੀ ਹੈ। ਅਸੀਂ ਬਹੁਤ ਸਾਰੇ ਬੈਠੇ ਹੋਏ ਆ, ਇਹ ਸਾਡੀ ਦੌੜ ਆ, ਅਸੀਂ ਸਭ ਦੌੜ ਰਹੇ ਹਾਂ, ਪਰ ਦੇਖੋ ਇਨਾਮ ਕੌਣ ਕੌਣ ਲੈਂਦਾ ਹੈ। ਅਸੀਂ ਉਸ ਦੌੜ ਦੇ ਵਿੱਚ ਹਾਂ। ਕੋਈ ਫਸਟ ਆਉਂਦਾ ਆ, ਕੋਈ ਸੈਕਿੰਡ ਆਉਂਦਾ ਆ, ਕੋਈ ਥਰਡ ਆਉਂਦਾ ਆ, ਅਲੱਗਾ ਅਲੱਗਾ ਨਾਮ ਆ। ਔਰ ਅਸੀਂ ਹਿੰਮਤ ਨਹੀਂ ਹਾਰਨੀ, ਉਸ ਦੌੜ ਦੇ ਵਿੱਚ ਹਾਂ ਜੋ ਅਸੀਂ ਜਿੱਤ ਪ੍ਰਾਪਤ ਕਰਨੀ ਹੈ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਔਰ ਪਰਮੇਸ਼ਰ ਸਾਨੂੰ ਜਿਤਾਉਣਾ ਚਾਹੁੰਦਾ ਆ, ਸਾਨੂੰ ਇਨਾਮ ਦੇਣਾ ਚਾਹੁੰਦਾ ਹੈ। ਕਹਿੰਦਾ ਤੁਹਾਡੇ ਲਈ ਮੈਂ ਇਨਾਮ ਰੱਖੇ ਆ, ਤੁਹਾਡੇ ਲਈ ਮੈਂ ਗਿਫਟ ਰੱਖੇ ਆ, ਔਰ ਉਸ ਦੌੜ ਨੂੰ ਪੂਰਾ ਕਰੋ। ਜਿਹੜਾ ਪੌਲਸ ਲਿਖਦਾ ਆ, ਕਹਿੰਦਾ ਇਹ ਨਾ ਸੋਚੋ ਕਿ ਮੈਂ ਆਪਣੀ ਦੌੜ ਪੂਰੀ ਕਰ ਚੁੱਕਾ ਹਾਂ, ਬਲਕਿ ਉਸ ਨਿਸ਼ਾਨੇ ਵੱਲ ਦੱਬੀ ਜਾਂਦਾ ਹਾਂ ਕਿ ਮੈਂ ਉਸ ਦੌੜ ਨੂੰ ਪੂਰਾ ਕਰਾਂ, ਉਸ ਦੌੜ ਦੇ ਵਿੱਚ ਮੈਂ ਜਿੱਤ ਪ੍ਰਾਪਤ ਕਰਾਂ ਔਰ ਜੋ ਪਰਮੇਸ਼ਰ ਨੇ ਮੇਰੇ ਲਈ ਮੁਕਟ ਰੱਖਿਆ ਆ ਉਹਨੂੰ ਮੈਂ ਪ੍ਰਾਪਤ ਕਰਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਤਾਂ ਅੱਜ ਦਾ ਕੀ ਵਚਨ ਸੀਗਾ ਕਿ ਲੂਤ ਦੀ ਪਤਨੀ ਨੂੰ ਚੇਤੇ ਰੱਖਣਾ।
ਚੇਤੇ ਰੱਖੋ।
ਔਰ ਲੂਤ ਦੀ ਪਤਨੀ ਨੂੰ ਜੇਕਰ ਚੇਤੇ ਰੱਖਣਾ ਆ ਤਾਂ ਅਸੀਂ ਹਰੇਕ ਬੁਰਾਈ ਨੂੰ ਛੱਡਣਾ ਆ, ਹਰੇਕ ਪਾਪ ਨੂੰ, ਹਰੇਕ ਉਸ ਗੱਲ ਨੂੰ ਜੋ ਪਰਮੇਸ਼ਰ ਦੇ ਵਚਨ ਤੋਂ ਬਾਹਰ ਆ, ਜੋ ਪਰਮੇਸ਼ਰ ਨੂੰ ਪਸੰਦ ਨਹੀਂ ਆ, ਉਹ ਅਸੀਂ ਕੰਮ ਕਦੇ ਵੀ ਨਹੀਂ ਕਰਨੇ। ਉਹ ਕਰਨੇ ਆ ਜੋ ਪਰਮੇਸ਼ਰ ਨੂੰ ਆਨੰਦਿਤ ਕਰਦੇ ਆ, ਜੋ ਖੁਸ਼ ਹੁੰਦੇ ਆ, ਔਰ ਸਦਾ ਪਰਮੇਸ਼ਰ ਦੀ ਮਹਿਮਾ ਕਰਦੇ ਰਹਿਣਾ ਹੈ। ਸਭ ਬੋਲੋ ਹਾਲੇਲੂਇਆ। ਤਾਂ ਪਰਮੇਸ਼ਰ ਇਹਨਾਂ ਵਚਨਾਂ ਦੁਆਰਾ ਆਸ਼ੀਸ਼ ਔਰ ਬਰਕਤ ਦੇ। ਪੜ੍ਹੇ ਗਏ ਵਚਨ ਲਈ ਪ੍ਰਾਰਥਨਾ ਸੀ।